ਹਾਂਜੀ ਮਿੱਤਰੋ, ਬੱਕਰੀਆਂ ਵਾਲੇ ਵੀਰਾਂ ਵਾਸਤੇ ਮਤਲਬ ਬਾਈ ਕੋਈ ਸਪੈਸ਼ਲ ਚੀਜ਼ ਹੀ ਬਣਾਈ ਜਾਂਦਾ। ਤੇ ਬਾਈ ਜੱਜ ਵੀਰ, ਕੀ ਹਾਲ ਚਾਲ ਨੇ?
ਵਧੀਆ ਬਾਈ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਠਾਕ ਜੀ।
ਹੋਰ ਬਸ ਇਹ ਬਾਈ ਬੱਚਿਆਂ ਵਾਸਤੇ, ਬੱਕਰੀਆਂ ਦੇ ਬੱਚਿਆਂ ਵਾਸਤੇ ਖੁਰਲੀ ਬਣਾ ਰਹੇ ਆ, ਛੋਟੇ ਬੱਚਿਆਂ ਵਾਸਤੇ।
ਕੀ ਬਣਾ ਰਹੇ ਅੱਜ? ਅੱਛਾ।
ਤੇ ਆਪਣਾ ਡਾਕਟਰ ਭਰਾ ਹੈਗਾ ਜਟਾਣਿਆਂ ਤੋਂ, ਉਹਨੇ ਕਿਹਾ ਸੀ, ਕਹਿੰਦਾ ਬੱਚਿਆਂ ਵਾਸਤੇ ਦੋ ਤਿੰਨ ਬੱਚੇ ਖਾ ਲੈਣ ਇਹ 'ਚ ਨੀਰਾ ਤੇ ਨੀਰਾ ਖਰਾਬ ਬਾਹਲਾ ਕਰਦੇ ਆ ਥੱਲੇ, ਵੀ ਖੁਰਲੀ ਬਣਾ ਕੇ ਦੇ ਛੋਟੀ ਜਿਹੀ।
ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਬਾਈ ਦੀ ਡਿਮਾਂਡ ਤੇ ਬਣਾ ਰਹੇ ਆ।
ਠੀਕ ਆ।
ਇਹ ਵਿੱਚ ਆਪਾਂ ਪੈਪ ਲਾਈ ਹੈ ਜੀ, ਇੱਕ ਫੁੱਟ ਦੀ ਜਿਹੜੀ ਪੈਪ ਹੁੰਦੀ ਹੈ ਆਪਣੀ ਪਲਾਸਟਿਕ ਦੀ, ਵੀ ਇਹ ਮਰਦੀ ਨਹੀਂ ਵੀ ਜਾਂਦੀ ਨਹੀਂ ਕਿਤੇ, ਨਾ ਕੋਈ ਜਾਰਾ ਨਾ ਨਾ ਕੋਈ ਸਿਸਟਮ ਹੋਰ, ਜਿਵੇਂ ਬਾਹਰ ਪਈ ਰਹਿੰਦੀ ਹੈ ਖੁਰਲੀ।
ਠੀਕ ਆ। ਜਰ ਜੋਰ ਵਾਲਾ ਕੋਈ ਚੱਕਰ ਨਹੀਂ ਇਹਨੂੰ ਹਨਾ, ਪਲਾਸਟਿਕ ਲੱਗ ਗਈ ਜਦੋਂ।
ਨਾ ਨਾ, ਇਹਦਾ ਕੋਈ ਚੱਕਰ ਨਹੀਂ ਬਾਈ ਯਾਰ।
ਤੇ ਬਾਕੀ ਲੌਂਗ ਲਾਈਫ ਚੀਜ਼ ਆ ਨਾ।
ਤੇ ਖੁਰਲੀ ਕੋਈ ਭਾਰੀ ਨਹੀਂ ਹੈਗੀ, ਹਲਕੀ ਹੈ ਜਮਾਂ ਬੱਚਿਆਂ ਵਾਸਤੇ। ਠੀਕ ਆ।
ਜੱਜ ਵੀਰ, ਇਹਦੇ ਵਿੱਚ ਕਿੰਨੇ ਕੁ ਬੱਚੇ ਨੇ ਜਿਹੜੇ ਇੱਕ ਟਾਈਮ 'ਚ ਨੀਰਾ ਖਾ ਸਕਦੇ ਨੇ ਪੱਠਾਂ?
ਇਹ 'ਚ ਚਾਰ ਤੋਂ ਪੰਜ ਬੱਚੇ ਨੀਰਾ ਖਾ ਸਕਦੇ ਜੀ। ਤੇ ਆਹ ਜਿਹੜਾ ਆਪਾਂ ਸਰੀਆ ਲਾਇਆ ਵੀ ਇਹ ਪੈਰ ਨਾ ਪਾਉਣ ਬੱਚੇ ਵਿੱਚ, ਜਦੋਂ ਪੈਰ ਪਾ ਲੈਂਦੇ ਆ ਫਿਰ ਨੀਰਾ ਖਾਂਦੇ ਨਹੀਂ ਜੀ, ਉਹ ਆਪਾਂ ਨੂੰ ਸੱਟਣਾ ਪੈਂਦਾ ਹੈਗਾ, ਉਹ ਵੇਸਟ ਹੁੰਦਾ।
ਅੱਛਾ। ਤੇ ਇਹਦੇ ਉੱਪਰ ਵੀ ਲਾਵੇਂਗਾ ਕੋਈ ਸਰੀਆ ਇਹਦੇ ਵਿਚਾਲੇ?
ਹਾਂ, ਨਾ ਨਾ, ਆਹੀ ਲਾਉਣੇ ਆ ਜੀ ਆਪਾਂ, ਸਾਈਡਾਂ ਤੇ ਹੀ ਲਾਉਣੇ ਆ ਬਸ।
ਅੱਛਾ।
ਸਾਈਡਾਂ ਤੋਂ ਇਕੱਲਾ ਮੂੰਹ ਹੀ ਵਿੱਚ ਵੜੇ, ਵੀ ਉੱਪਰ ਦੀ ਵਿੱਚ ਨਾ ਵੜਨ ਇਹ, ਲੱਤਾਂ ਨਾ ਵਿੱਚ ਵੜਨ ਬੱਚੇ।
ਠੀਕ ਆ। ਆ ਸਾਈਡਾਂ ਤੇ ਇਹਦੀ ਕੀ ਲਾਈ ਹੋਈ ਆ, ਫਾਈਬਰ ਆ?
ਤੇ ਹਾਂਜੀ, ਇਹ ਸਾਈਡਾਂ ਤੇ ਆਪਾਂ ਫਾਈਬਰ ਲਾਤੀ।
ਠੀਕ ਆ।
ਤੇ ਇਹ ਦੋਸਤੋ ਦੱਸਿਓ ਤੁਸੀਂ ਆਪਣੇ ਵੀ ਸੁਝਾਅ ਦਿਓ ਸਾਨੂੰ ਵੀ ਖੁਰਲੀ ਕਿਵੇਂ ਲੱਗੀ,
ਠੀਕ ਆ ਬਾਈ।
ਹਨਾ।
ਤੇ ਬਾਕੀ ਇਹ ਕਿੰਨੇ ਕੁ ਰੁਪਈਆਂ ਦਾ ਜਿਹੜਾ ਬਜਟ ਹੈਗਾ ਗਾ ਪ੍ਰੋਜੈਕਟ ਇਹ?
ਬਜਟ ਦਾ ਬਸ ਤੁਸੀਂ ਹਜ਼ਾਰ ਕੁ ਰੁਪਈਏ ਦਾ ਲਾ ਲਓ, ਅੱਠ ਸੌ ਤੋਂ ਹਜ਼ਾਰ ਦੇ ਵਿੱਚ ਕੁ ਤਿਆਰ ਹੋ ਜੂ ਇਹ ਛੋਟੀ ਜਿਹੀ ਖੁਰਲੀ, ਪਰ ਹੈ ਮਜ਼ਬੂਤ ਆ ਪੂਰੀ, ਵੀ ਐਂ ਨਾ ਕਹੋ ਤੁਸੀਂ ਵੀ ਜਮਾਂ ਹੀ ਹਲਕੀ ਆ।
ਹਜ਼ਾਰ ਕੁ ਰੁਪਏ ਦੇ, ਯਾਨੀ ਕਿ
ਪੈਪ ਦੇਖੋ ਕਿੰਨੀ ਮਜ਼ਬੂਤ ਆ ਇਹ, ਇੱਕ ਫੁੱਟ ਵਾਲੀ ਪੈਪ ਹੈ, ਇਹਨੂੰ ਆਪਾਂ ਸੈਂਟਰ ਚੋਂ ਪਾੜ ਕੇ ਬਣਾਤਾ।
ਹਜ਼ਾਰ ਕੁ ਰੁਪਏ 'ਚ ਚਾਰ ਪੰਜ ਬੱਚਿਆਂ ਵਾਸਤੇ ਖੁਰਲੀ ਬਣ ਜਾਂਦੀ ਹੈ।
ਚਾਰ ਪੰਜ ਬੱਚਿਆਂ ਵਾਸਤੇ ਵਧੀਆ ਨੀਰਾ ਖਾਣ ਵਾਸਤੇ, ਹਾਂ ਖੁਰਲੀ ਤਿਆਰ ਹੈ ਜੀ।
ਬਾਕੀ ਚੱਕ ਧਾਰ ਵਾਲੀ ਹੈਗੀ ਹਨਾ, ਐ ਕਿਤੇ ਮਰਜ਼ੀ ਲੈ ਜਾਈਏ ਇਹਨੂੰ,
ਚੱਕ ਧਾਰ ਵਾਲੀ ਆ, ਬਹੁਤ ਹਲਕੀ ਹੈਗੀ, ਇੰਨੀ ਵੀ ਨਹੀਂ ਵੀ ਵਜਨ 'ਚ ਨਹੀਂ ਹੈਗੀ ਵਾਲੀ।
ਜਿੱਥੇ ਮਰਜ਼ੀ ਜਾਣੀ ਕਿ ਇਹਨੂੰ ਲੈ ਜਾਈਏ ਹਨਾ।
ਤੇ ਨੀਰਾ ਬੱਚੇ ਬਾਹਰ ਵੀ ਨਹੀਂ ਡੋਲਦੇ, ਵੀ ਇਹ ਮੂੰਹ ਮਾਰ ਕੇ ਬਾਹਰ ਡੋਲਣਗੇ, ਉਹ ਵੀ ਠੀਕ ਆ, ਵੀ ਚੌੜੀ ਵੀ ਆ ਖੁਰਲੀ, ਠੀਕ ਆ, ਡੂੰਘੀ ਵੀ ਹੈਗੀ ਹੈ, ਬੱਚੇ ਆਰਾਮ ਨਾਲ ਖਾਣਗੇ ਜੀ, ਵੇਸਟ ਨਹੀਂ ਕਰਦੇ ਨੀਰਾ।
ਹੂੰ। ਡੂੰਘੀ ਵੀ ਹੈਗੀ। ਠੀਕ ਆ।
ਤੇ ਤੁਹਾਨੂੰ ਬੱਚੇ ਖਾਂਦਿਆਂ ਦੀ ਵੀਡੀਓ ਵੀ ਨਾਲ ਪਾਵਾਂਗੇ ਦੋਸਤੋ, ਸ਼ੇਅਰ ਕਰਾਂਗੇ ਅਸੀਂ ਵਿੱਚ, ਜਦੋਂ ਨੀਰਾ ਪਾਇਆ ਅਸੀਂ ਫਾਰਮ 'ਚ ਗਈ ਇਹ, ਤੇ ਉਦੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਠੀਕ।
ਤੇ ਜੇ ਕਿਸੇ ਵੀਰ ਨੇ ਬਣਵਾਉਣੀ ਹੋਵੇ ਤਾਂ ਆਪਣਾ ਐਡਰੈਸ ਤੇ ਫੋਨ ਨੰਬਰ,
ਹਾਂਜੀ ਹਾਂ, ਕੋਈ ਗੱਲ ਨਹੀਂ, ਬਾਈਆਂ ਦੀ ਡਿਮਾਂਡ ਤੇ ਆਪਾਂ ਤਿਆਰ ਕਰਦੇ ਹਾਂ ਚੀਜ਼ਾਂ, ਕੋਈ ਗੱਲ ਨਹੀਂ ਜੀ, ਬਣਾ ਦਾਂਗੇ।
ਆਪਣਾ ਐਡਰੈਸ ਫੋਨ ਨੰਬਰ ਬੋਲ ਦਿਓ ਬਾਈ ਕਿੱਥੇ।
ਐਡਰੈਸ ਆਪਣਾ ਪਿੰਡ ਝੰਡੂਕਾ ਜੀ, ਜ਼ਿਲ੍ਹਾ ਮਾਨਸਾ ਜੀ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਪੰਜਾਹ ਚੁਰਾਨਵੇਂ ਇੱਕ ਬਹੱਤਰ। ਦੁਬਾਰੇ ਫੇਰ ਸੁਣ ਲਓ, ਫੋਨ ਨੰਬਰ ਹੈਗਾ ਅਠਾਨਵੇਂ ਇੱਕ ਪੰਜਾਹ ਚੁਰਾਨਵੇਂ ਇੱਕ ਬਹੱਤਰ।
ਤੇ ਬਾਕੀ ਕੋਈ ਦੂਰ ਨੇੜੇ ਵਾਲਾ ਵੀਰ ਆ ਤਾਂ ਆਪਦੀ ਰਾਏ ਲੈ ਕੇ ਵੀ ਜਿਹੜਾ ਇਹ ਕਰ ਸਕਦਾ ਕੰਮ।
ਹਾਂਜੀ ਹਾਂ, ਆਪਾਂ ਜਿਵੇਂ ਮਰਜ਼ੀ ਵੀ ਬਣਾਉਣੀ ਵੀ ਹੈ ਕਿਸੇ ਨੇ ਆਪਦੀ, ਹਨਾ, ਆਪਾਂ ਰਾਏ ਵੀ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ। ਤੇ ਬਾਕੀ ਜੇ ਕਿਸੇ ਨੇ ਬਣਵਾਉਣੀ ਹੈ ਤਾਂ ਤੁਹਾਡੇ ਕੋਲੇ ਆ ਕੇ ਬਣਵਾ ਕੇ ਲਿਜਾ ਸਕਦਾ।
ਉਹ ਤਾਂ ਕੋਈ ਚੱਕਰ ਨਹੀਂ ਜੀ, Welcome ਆ ਦੋਸਤਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਹੋਰ ਕੋਈ ਗੱਲਬਾਤ ਬਾਈ?
ਬਸ ਜਿਵੇਂ ਜਿਵੇਂ ਅਸੀਂ ਅੱਗੇ ਵੀਡੀਓ ਸ਼ੇਅਰ ਕਰਦੇ ਰਵਾਂਗੇ ਤੁਹਾਡੇ ਨਾਲ, ਜਿਵੇਂ ਜਿਵੇਂ ਕੋਈ ਵੀ ਚੀਜ਼ ਤਿਆਰ ਕਰਾਂਗੇ, ਚੈਨਲ ਨਾਲ ਜੁੜੇ ਰਹੋ ਦੋਸਤੋ, ਵੱਧ ਤੋਂ ਵੱਧ ਜੁੜੋ, ਲਾਈਕ ਸ਼ੇਅਰ ਕਮੈਂਟ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਕੋਈ ਸਾਡੇ ਤੋਂ ਗਲਤੀ ਹੋਈ ਹੈ ਜਾਂ ਕੁਝ ਵੀ ਹੋਇਆ ਨਾ, ਇਹ 'ਚ ਅਸੀਂ ਚੇਂਜ ਵੀ ਕਰਾਂਗੇ। ਠੀਕ ਹੈ ਜੀ, ਧੰਨਵਾਦ ਦੋਸਤੋ।